ਵਾਹਿਗੁਰੂ, ਵਾਹਿਗੁਰੂ। ਸਾਹਿਬ ਜੀਓ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਓ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਧੰਨ ਧੰਨ ਸਤਿਗੁਰੂ ਜੁਗੋ ਜੁਗ ਅਟਲ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ। ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਸੋ ਇਸ ਵਕਤ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਬੈਠ ਕਰਕੇ, ਚਰਨਾਂ ਕਮਲਾਂ ਦੇ ਵਿੱਚ ਬੈਠ ਕਰਕੇ ਹਾਜ਼ਰੀਆਂ ਭਰ ਰਹੇ ਹੋ, ਸੋ ਲਾਹੇ ਪ੍ਰਾਪਤ ਕਰ ਰਹੇ ਹੋ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤਕਰੀਬਨ 5.5 ਮਹੀਨੇ ਤੋਂ ਲੈ ਕੇ ਲਗਾਤਾਰ ਲੜੀਵਾਰ ਪਾਵਨ ਪਵਿੱਤਰ ਇਤਿਹਾਸ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸੋ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਗਰੀਬ ਨਵਾਜ, ਗੁਰੂ ਕੀ ਕਾਂਸੀ ਸ੍ਰੀ ਦਮਦਮਾ ਸਾਹਿਬ ਵਿਖੇ ਬਿਰਾਜਮਾਨ ਹੈ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੇ ਅਨੇਕਾਂ ਚੋਜ ਹਨ। ਚੋਜੀ ਮੇਰੇ ਗੋਬਿੰਦਾ, ਚੋਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੋਜੀ ਜੀਉ। ਉਹਦੇ ਚੋਜਾਂ ਨੂੰ ਉਹੀ ਜਾਣਦਾ ਹੈ, ਉਹਦੀਆਂ ਖੇਡਾਂ ਨੂੰ ਉਹੀ ਜਾਣਦਾ ਹੈ, ਉਹਦੇ ਰੰਗਾਂ ਨੂੰ ਉਹੀ ਜਾਣਦਾ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਆਪਾਂ ਤਾਂ ਸਾਰੇ ਉਹ ਪ੍ਰਮਾਤਮਾ ਦੀ ਉਸਤਤ ਵਡਿਆਈ ਕਰਨ ਵਾਲੇ ਹੈ, ਉਹਦੇ ਭੇਦਾਂ ਦਾ ਅੰਤ ਕਿਸੇ ਨੇ ਪਾਇਆ ਨਹੀਂ ਤੇ ਨਾ ਹੀ ਕੋਈ ਪਾ ਸਕਿਆ। ਉਹ ਆਪਣੇ ਚੋਜਾਂ ਨੂੰ ਆਪ ਹੀ ਜਾਣਦਾ ਹੈ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਹੁਣ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਰਹਿੰਦੇ ਹੋਏ ਅਨੇਕਾਂ ਕੌਤਕ ਕਰਦੇ ਆ। ਅੱਜ ਇੱਕ ਐਸਾ ਕੌਤਕ ਕੀਤਾ ਸਤਿਗੁਰਾਂ ਨੇ। ਸਤਿਗੁਰੂ ਜੀ ਸ਼ਿਕਾਰ ਵਗੈਰਾ ਕਰਨ ਵਾਸਤੇ ਜਾਂਦੇ ਆ, ਤਕਰੀਬਨ ਰੋਜ਼ ਵਾਂਗੂ ਜਾਂਦੇ ਆ। ਸ਼ਿਕਾਰ ਖੇਡਣਾ ਵੀ ਸਤਿਗੁਰਾਂ ਦਾ ਇੱਕ ਬਹੁਤ ਵੱਡਾ ਇੱਕ ਭਲੇ ਦੀ ਬਾਤ ਸੀ। ਇਹਦੇ ਵਿੱਚ ਵੀ ਇੱਕ ਰਾਜ਼ ਸੀ। ਕਿਸੇ ਜੀਵ ਦਾ ਭਲਾ ਕਰਨਾ ਹੁੰਦਾ ਸੀ, ਕਿਸੇ ਨੂੰ ਮੁਕਤੀ ਦੇਣੀ ਹੁੰਦੀ ਹੈ, ਕਿਸੇ ਦੀ ਜਮਾਂ ਦੀ ਫਾਹੀ ਕੱਟਣੀ ਹੁੰਦੀ ਹੈ। ਸਤਿਗੁਰੂ ਜੀ ਜੋ ਵੀ ਕੁਝ ਕਰਦੇ ਆ, ਉਹਦੇ ਵਿੱਚ ਕੋਈ ਰਾਜ ਹੈ। ਅੱਜ ਹੁਣ ਸਤਿਗੁਰੂ ਜੀ ਸਿੱਖ ਫੌਜਾਂ ਦੇ ਨਾਲ ਸ਼ਿਕਾਰ ਖੇਡਣ ਦੇ ਵਾਸਤੇ ਜਾ ਰਹੇ ਆ। ਇੱਧਰ ਨੂੰ ਬਠਿੰਡੇ ਸਾਈਡ ਨੂੰ, ਚੱਕ ਫਤਿਹ ਸਿੰਘ ਵਾਲਾ। ਤਾਂ ਜਦੋਂ ਸਤਿਗੁਰੂ ਜੀ ਸ਼ਿਕਾਰ ਖੇਡਣ ਗਏ, ਕਾਫੀ ਸਮਾਂ ਲੰਘ ਗਿਆ, ਸ਼ਿਕਾਰ ਨਹੀਂ ਮਿਲਿਆ। ਤੇ ਸ਼ਿਕਾਰ ਜਦੋਂ ਮਿਲਿਆ ਨਹੀਂ, ਸਤਿਗੁਰੂ ਜੀ ਕਹਿੰਦੇ ਗੁਰਸਿੱਖਾਂ ਨੂੰ, ਭਾਈ ਸਿੰਘੋ, ਅੱਜ ਕੋਈ ਗੱਲਬਾਤ ਹੈ ਐਸੀ ਜਿਹਦੇ ਕਰਕੇ ਸ਼ਿਕਾਰ ਅੱਜ ਨਹੀਂ ਮਿਲਿਆ। ਸਤਿਗੁਰੂ ਜੀ ਕਹਿੰਦੇ ਐਦਾਂ ਲੱਗਦਾ ਗਾ ਵੀ ਜਿਵੇਂ ਕੋਈ ਸਿੰਘ ਆਪਣੇ ਕੇਸਾਂ ਨੂੰ ਕੰਘਾ ਨਹੀਂ ਕਰਕੇ ਆਇਆ। ਹੁਣ ਦੇਖੋ ਵੀ ਸ਼ਿਕਾਰ ਦਾ ਕੇਸਾਂ ਦੇ ਕੰਘੇ ਦੇ ਨਾਲ ਕੀ ਤਅੱਲਕ ਹੈ, ਇਹ ਉਹਦੀਆਂ ਉਹੀ ਜਾਣੇ। ਸਤਿਗੁਰੂ ਜੀ ਕਹਿੰਦੇ ਵੀ ਸਾਨੂੰ ਐਦਾਂ ਲੱਗ ਰਿਹਾ ਵੀ ਅੱਜ ਸ਼ਿਕਾਰ ਨਹੀਂ ਮਿਲਿਆ, ਕੋਈ ਸਿੰਘ ਕੇਸਾਂ ਨੂੰ ਕੰਘਾ ਨਹੀਂ ਕਰਕੇ ਆਇਆ, ਉਦਾਂ ਹੀ ਆ ਗਿਆ, ਤਿਆਰ ਬਰ ਤਿਆਰ ਹੋ ਕੇ ਨਹੀਂ ਆਇਆ। ਹੁਣ ਸਾਰਿਆਂ ਦੇ ਭਾਦੀ ਬਣ ਗਈ। ਕਹਿੰਦੇ ਮਹਾਰਾਜ, ਸਾਰੀਆਂ ਸਿੱਖ ਫੌਜਾਂ ਤਿਆਰ ਬਰ ਤਿਆਰ ਹੈਗੀਆਂ, ਐਸੀ ਤਾਂ ਕੋਈ ਗੱਲਬਾਤ ਨਹੀਂ ਹੈ। ਸੁਬਾਹ ਅੰਮ੍ਰਿਤ ਵੇਲੇ ਸਿੱਖ ਫੌਜਾਂ ਉੱਠਦੀਆਂ, ਇਸ਼ਨਾਨ ਪਾਨ ਕਰਦੀਆਂ, ਤਿਆਰ ਬਰ ਤਿਆਰ ਹੁੰਦੀਆਂ, ਨਿਤਨੇਮ ਕਰਦੀਆਂ। ਤਾਂ ਹੁਣ ਇੱਕ ਸਿੰਘ ਆਇਆ ਸਤਿਗੁਰਾਂ ਦੇ ਕੋਲ, ਸਤਿਗੁਰਾਂ ਨੂੰ ਆ ਕੇ ਆਖਦਾ, ਕਹਿੰਦਾ ਪਾਤਸ਼ਾਹ ਜੀਓ, ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਨਹਾਰੇ। ਅੱਜ ਪਾਤਸ਼ਾਹ ਜੀਓ ਜਲਦਬਾਜ਼ੀ ਦੇ ਵਿੱਚ ਮੈਂ ਕੰਘਾ ਨਹੀਂ ਕੀਤਾ ਕੇਸਾਂ ਨੂੰ, ਕਿਰਪਾ ਕਰਕੇ ਮੈਨੂੰ ਬਖਸ਼ ਦੇਵੋ, ਅੱਜ ਮੈਥੋਂ ਭੁੱਲ ਹੋਈ ਹੈ, ਮੈਥੋਂ ਕੰਘਾ ਨਹੀਂ ਹੋਇਆ। ਤੇ ਪਾਤਸ਼ਾਹ ਜੀ ਕਹਿੰਦੇ ਦੇਖੋ ਭਾਈ ਸਿੰਘੋ, ਇਹੀ ਅੜਿੱਕਾ ਸੀਗਾ। ਅਸੀਂ ਆਖਦੇ ਹਾਂ ਨਾ ਕੋਈ ਨਾ ਕੋਈ ਵਿਘਨ ਲੱਗਦਾ ਹੈ, ਵਿਘਨ ਛੋਟਾ ਜਿਹਾ ਹੁੰਦਾ ਹੈ, ਪਰ ਗੁਰੂ ਪਿਆਰਿਓ ਅਸੀਂ ਹਰ ਇੱਕ ਗੱਲ ਨੂੰ ਇਗਨੋਰ ਕਰ ਦਿੰਦੇ ਹਾਂ ਵੀ ਐਂ ਕੀ ਹੁੰਦਾ ਗਾ। ਹਰ ਇੱਕ ਗੱਲ ਨੂੰ ਸਮਝਣਾ ਚਾਹੀਦਾ। ਤਾਂ ਹੁਣ ਸਤਿਗੁਰੂ ਜੀ ਕਹਿੰਦੇ ਲੈ ਭਾਈ ਸਿੰਘਾ ਐਦਾਂ ਕਰ, ਕੋਈ ਗੱਲ ਨਹੀਂ, ਪਾਸੇ ਤੇ ਜਾ, ਕੰਘਾ ਕਰ, ਕੰਘਾ ਕਰਕੇ ਕੇਸਾਂ ਦੀ ਸੰਭਾਲ ਕਰਕੇ ਤੇ ਦੁਬਾਰਾ ਦਸਤਾਰਾ ਸਜਾ ਕੇ ਆ। ਸਤ ਬਚਨ ਕਹੇ। ਤਾਂ ਹੁਣ ਸਿੰਘ ਨੇ ਕੰਘਾ ਕੀਤਾ, ਕੇਸ ਵਾਹੇ, ਕੇਸ ਵਾਹ ਕੇ ਬਾਅਦ ਦੇ ਵਿੱਚ ਦਸਤਾਰਾ ਸਜਾਇਆ ਤੇ ਐਨ ਤਿਆਰ ਬਰ ਤਿਆਰ ਹੋ ਕੇ ਸਤਿਗੁਰਾਂ ਦੇ ਸਨਮੁਖ ਹੋਇਆ। ਸਤਿਗੁਰੂ ਜੀ ਕਹਿੰਦੇ ਹੁਣ ਤੂੰ ਖਾਲਸਾ ਮੇਰੋ ਰੂਪ ਹੈ ਖਾਸ, ਹੁਣ ਤੂੰ ਖਾਸ ਬਣਿਆ। ਸਿੰਘੋ ਕਦੇ ਭੁੱਲ ਨਹੀਂ ਕਰਨੀ, ਕੰਘਾ ਸੁਬਾਹ ਸ਼ਾਮ ਜ਼ਰੂਰ ਕਰਨਾ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ ਪਰਮਾਤਮਾ ਦੇ ਭੈ ਦੇ ਵਿੱਚ ਰਹਿਣਾ ਹੈ, ਪਰਮਾਤਮਾ ਦੇ ਡਰ ਦੇ ਵਿੱਚ ਰਹਿਣਾ। ਸਿੰਘ ਤਿਆਰ ਬਰ ਤਿਆਰ ਹੋਵੇ। ਤੇ ਸਤਿਗੁਰਾਂ ਨੇ ਆਖਿਆ, ਕਹਿੰਦੇ ਸੁਣੋ, ਕਹਿੰਦੇ ਜਦੋਂ ਅਸੀਂ ਘਰ ਦੇ ਵਿੱਚੋਂ ਹਰ ਇੱਕ ਪੱਖ ਤੋਂ ਪੂਰੇ ਤਿਆਰ ਨਹੀਂ ਹੁੰਦੇ ਤਾਂ ਸਮਝ ਲਵੋ ਸਾਡਾ ਮੂਹਰੇ ਕੰਮ ਨਹੀਂ ਬਣਦਾ। ਕੰਘਾ ਅਸੀਂ ਕੀਤਾ ਕੋਈ ਨਹੀਂ, ਕੋਈ ਕਹਿੰਦਾ ਇਸ਼ਨਾਨ ਕਰਨ ਦੀ ਕੋਈ ਲੋੜ ਨਹੀਂ ਹੈ, ਕੋਈ ਕਹਿੰਦਾ ਕੋਈ ਪ੍ਰਸ਼ਾਦਾ ਛਕਣ ਦੀ ਲੋੜ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ ਘਰ ਤੋਂ ਤੁਰਨਾ ਕਿਸੇ ਵੀ ਕਾਰਜ ਵਾਸਤੇ ਸਿੰਘ ਨੇ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਪਾਨ ਕਰੋ, ਕੰਘਾ ਕਰੋ, ਦਸਤਾਰ ਸਜਾਓ, ਐਨ ਵਧੀਆ ਸਜੋ।
ਘਰੋਂ ਲੰਗਰ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਜ਼ਰੂਰ ਜਾਓ। ਫਿਰ ਜਾ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੋ, ਬਾਣੀ ਪੜ੍ਹੋ। ਬਾਣੀ ਪੜ੍ਹ ਕੇ ਅਰਦਾਸ ਬੇਨਤੀ ਕਰਕੇ ਫੇਰ ਘਰ ਦੇ ਵਿੱਚੋਂ ਚਾਲਾ ਪਾਓ ਤਾਂ ਜ਼ਰੂਰ ਕੰਮ ਬਣੇਗਾ, ਜ਼ਰੂਰ ਕਾਰਜ ਸੁੱਧ ਹੋਵੇਗਾ। ਪਰ ਜਦੋਂ ਸਾਡੀਆਂ ਆਪਦੀਆਂ ਛੋਟੀਆਂ-ਛੋਟੀਆਂ ਗਲਤੀਆਂ ਹੁੰਦੀਆਂ ਉਹਨਾਂ ਕਰਕੇ ਉਸ ਕਾਰਜ ਦੇ ਵਿੱਚ ਵਿਘਨ ਲੱਗ ਜਾਂਦੇ ਆ। ਫਿਰ ਅਸੀਂ ਕਹਿ ਦਿੰਦੇ ਹਾਂ ਸਾਡੀ ਅਰਦਾਸ ਨਹੀਂ ਪੂਰੀ ਹੋਈ, ਸਾਡਾ ਕਾਰਜ ਨਹੀਂ ਸੁੱਧ ਹੋਇਆ। ਸਤਿਗੁਰਾਂ ਦਾ ਇੱਕ ਸਮਝਾਉਣ ਦਾ ਤਰੀਕਾ ਸੀ। ਹੁਣ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇਹ ਸਿੱਖਿਆ ਦਿੱਤੀ। ਫਿਰ ਨਾਲ ਹੀ ਸਤਿਗੁਰਾਂ ਨੇ ਸਿੰਘਾਂ ਨੂੰ ਆਖਿਆ, ਸਿੰਘੋ ਤੁਹਾਨੂੰ ਇੱਕ ਸਵਾਲ ਪਾਉਣੇ ਹੈ। ਨਾਲ ਦੀ ਨਾਲ ਸਵਾਲ ਪਾਇਆ। ਜਦੋਂ ਕਬੀਰ ਸਾਹਿਬ ਜੀ ਹੋਏ ਹੈ, ਭਗਤ ਕਬੀਰ ਸਾਹਿਬ ਜੀ, ਉਦੋਂ ਰਾਜਾ ਕੌਣ ਸੀਗਾ? ਹੁਣ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈਗਾ, ਤੇ ਸਤਿਗੁਰੂ ਜੀ ਹੱਸੀ ਜਾਂਦੇ ਆ। ਤਾਂ ਸਤਿਗੁਰੂ ਜੀ ਜਦੋਂ ਹੱਸੀ ਜਾਂਦੇ ਆ ਤੇ ਕਿਸੇ ਨੂੰ ਨਹੀਂ ਪਤਾ ਵੀ ਕੌਣ ਸੀ, ਸਾਰੇ ਟੇਵੇ ਲਾਈ ਜਾਂਦੇ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਹੁਣ ਹੱਥ ਖੜੇ ਹੋ ਗਏ ਤੁਹਾਡੇ, ਨਹੀਂ ਦੱਸ ਸਕਦੇ। ਨਹੀਂ ਮਹਾਰਾਜ ਤੁਸੀਂ ਕਿਰਪਾ ਕਰੋ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਉਸ ਟਾਈਮ ਤੇ ਸਿਕੰਦਰ ਲੋਧੀ ਸੀਗਾ। ਸਿਕੰਦਰ ਲੋਧੀ ਰਾਜਾ ਸੀਗਾ। ਹੁਣ ਤੁਸੀਂ ਇਸ ਗੱਲ ਨੂੰ ਸਮਝੋ ਵੀ ਸਿਕੰਦਰ ਲੋਧੀ ਸੀ ਜਿਹੜਾ ਉਸ ਟਾਈਮ ਤੇ ਉਦੋਂ ਦਾ ਰਾਜਾ ਸੀ। ਭਗਤ ਕਬੀਰ ਸਾਹਿਬ ਜੀ ਇੱਕ ਅਤੀ ਗਰੀਬ ਘਰ ਦੇ ਵਿੱਚ ਜਨਮੇ ਸਨ। ਉਹ ਗਰੀਬੀ ਦੇ ਵਿੱਚੋਂ ਉੱਠੇ, ਜਲਾਹਾਂ ਦੇ ਘਰ ਦਾ ਜਨਮ ਉਹਦਾ। ਗਰੀਬੀ ਦੇ ਵਿੱਚੋਂ ਉੱਠ ਕੇ ਅੱਜ ਹੁਣ ਤੁਸੀਂ ਦੇਖੋ ਵੀ ਸਿਕੰਦਰ ਲੋਧੀ ਦਾ ਤੁਹਾਨੂੰ ਨਾਮ ਤੱਕ ਨਹੀਂ ਪਤਾ। ਕਬੀਰ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ। ਹਾਂ ਮਹਾਰਾਜ, ਕਹਿੰਦੇ ਦਾ ਕਾਰਨ ਕੀ ਹੈ? ਕਹਿੰਦੇ ਕਬੀਰ ਸਾਹਿਬ ਜੀ ਨੇ ਪਰਮਾਤਮਾ ਦੀ ਬੰਦਗੀ ਕੀਤੀ, ਗੁਣਾਂ ਨੂੰ ਧਾਰਨ ਕੀਤਾ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ। ਨਿਧ ਦਾ ਭਾਵ ਹੁੰਦਾ ਗੁਣਾਂ ਦੇ ਖਜ਼ਾਨੇ।
ਕਬੀਰ ਸਾਹਿਬ ਜੀ ਨੇ ਗੁਣਾਂ ਦੇ ਖਜ਼ਾਨੇ ਪ੍ਰਾਪਤ ਕੀਤੇ। ਅਤੀ ਗਰੀਬ ਦੇ ਘਰ ਦੇ ਵਿੱਚ, ਗਰੀਬੇ ਦੇ ਵਿੱਚ ਜਨਮ ਲੈ ਕੇ, ਪਰ ਗੁਣਾਂ ਦੇ ਖਜ਼ਾਨਿਆਂ ਨੂੰ ਪ੍ਰਾਪਤ ਕਰਕੇ ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਕਹਿੰਦੇ ਸਾਰੇ ਦੁੱਖਾਂ ਤੋਂ ਨਿਵਰਤੀ ਕਰ ਲਈ। ਅੱਜ ਕਿੱਥੇ ਬੈਠ ਗਏ? ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਵਿੱਚ ਟਿਕ ਕੇ ਬੈਠ ਗਏ। ਤੇ ਸਿਕੰਦਰ ਲੋਧੀ ਨੂੰ ਕੋਈ ਨਹੀਂ ਜਾਣਦਾ ਵੀ ਉਸ ਟਾਈਮ ਤੇ ਇੱਕ ਗਰੀਬੀ ਦੀ ਰੇਖਾ ਦੇ ਵਿੱਚ ਕਬੀਰ ਸਾਹਿਬ ਜੀ ਦਾ ਜਨਮ ਹੋਇਆ ਤੇ ਸਿਕੰਦਰ ਲੋਧੀ ਦਾ ਰਾਜ ਹੈ। ਪਰ ਅੱਜ ਦੇ ਸਮੇਂ ਦੇ ਵਿੱਚ ਇੱਕ ਗਰੀਬੀ ਦੇ ਵਿੱਚੋਂ ਉੱਠ ਕੇ ਕਬੀਰ ਸਾਹਿਬ ਜੀ ਨੇ ਗੁਣਾਂ ਨੂੰ ਧਾਰਨ ਕੀਤਾ, ਬੰਦਗੀ ਕੀਤੀ ਤੇ ਅੱਜ ਦੁਨੀਆ ਯਾਦ ਕਰਦੀ ਹੈ ਤੇ ਸਿਕੰਦਰ ਲੋਧੀ ਨੂੰ ਕੋਈ ਯਾਦ ਨਹੀਂ ਕਰਦਾ। ਕਿਉਂ? ਕਿਉਂਕਿ ਹਰ ਜੀ ਹੰਕਾਰ ਨਾ ਭਾਵੀ ਵੇਦ ਕੋਕ ਸੁਨਾਵੇ। ਸਿਕੰਦਰ ਲੋਧੀ ਨੇ ਰਾਜ ਜ਼ਰੂਰ ਕੀਤਾ, ਪਰ ਰੱਬ ਦੀ ਭਜਨ ਬੰਦਗੀ ਨਹੀਂ ਕੀਤੀ, ਚੰਗਾ ਕਰਮ ਨਹੀਂ ਕੀਤਾ, ਤਾਂ ਉਹਨੂੰ ਯਾਦ ਨਹੀਂ ਕਰਦੇ। ਹੁਣ ਅੱਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਕਿੰਨਾ ਬੁਰਾ ਵਿਵਹਾਰ ਕੀਤਾ ਔਰੰਗਜ਼ੇਬ ਨੇ। ਔਰੰਗਜ਼ੇਬ ਦੀ ਜਿਹੜੀ ਕਬਰ ਬਣੀ ਹੋਈ ਹੈ ਖੁਲਤਾਬਾਦ, ਔਰੰਗਾਬਾਦ ਦੇ ਕੋਲ ਖੁਲਤਾਬਾਦ ਹੈ। ਖੁਲਤਾਬਾਦ ਉੱਥੇ ਮਰ ਗਿਆ ਸੀਗਾ। ਹੁਣ ਉਹਦੀ ਜਿਹੜੀ ਕਬਰ ਆ, ਕਬਰ ਤੇ ਕੋਈ ਕੋਈ ਬਿਰਲਾ, ਕੋਈ ਮਾੜਾ ਮੋਟਾ ਆਉਂਦਾ, ਕੋਈ ਕੋਈ ਨਹੀਂ ਜਾਂਦਾ ਉੱਥੇ। ਪਰ ਗੁਰੂ ਪਿਆਰਿਓ, ਮੇਰੇ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਪਟਨਾ ਸਾਹਿਬ ਦੇ ਵਿੱਚ ਜਿਨ੍ਹਾਂ ਦਾ ਅਵਤਾਰ ਹੋਇਆ, ਉੱਥੋਂ ਲੈ ਕੇ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ, ਅਨੰਦਪੁਰ ਸਾਹਿਬ ਤੋਂ ਚੱਲਦੇ ਚੱਲਦੇ ਚਮਕੌਰ ਦੀ ਗੜ੍ਹੀ, ਸਰਹੰਦ, ਐਦਾਂ ਐਦਾਂ ਦੀਨਾ ਸਾਹਿਬ, ਦਮਦਮਾ ਸਾਹਿਬ, ਸ੍ਰੀ ਹਜੂਰ ਸਾਹਿਬ। ਸਤਿਗੁਰਾਂ ਨੂੰ ਪਲ ਪਲ ਤੇ ਯਾਦ ਕੀਤਾ ਜਾਂਦਾ ਹੈ, ਮਿੰਟ ਮਿੰਟ ਤੇ ਦੁਨੀਆ ਦੇ ਲੋਕ ਯਾਦ ਕਰਦੇ ਆ, ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਵਡਿਆਈ ਕਰਦੇ ਆ। ਪਰ ਔਰੰਗਜ਼ੇਬ ਨੂੰ ਕੋਈ ਨਹੀਂ ਯਾਦ ਕਰਦਾ। ਔਰੰਗਜ਼ੇਬ ਨੇ ਅਤਿਆਚਾਰ ਕੀਤਾ ਗਾ, ਰੱਬ ਦੀ ਭਜਨ ਬੰਦਗੀ ਨਹੀਂ ਕੀਤੀ, ਚੰਗਾ ਕਰਮ ਨਹੀਂ ਕੀਤਾ। ਅੱਜ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਵਡਿਆਈ ਕਰਦੇ ਅਸੀਂ ਥੱਕਦੇ ਨਹੀਂ।
ਔਰੰਗਜ਼ੇਬ ਨੂੰ ਨਹੀਂ ਯਾਦ ਕਰਦੇ, ਜੇ ਯਾਦ ਕਰਦੇ ਵੀ ਤਾਂ ਉਹਨੂੰ ਮੰਦਾ ਬੋਲਦੇ ਹੈ। ਅੱਜ ਔਰੰਗਜ਼ੇਬ ਆ ਜਿਹੜਾ, ਉਹਦੀ ਜਿਹੜੀ ਔਲਾਦ ਹੈ ਅੱਗੇ, ਅੱਜ ਉਹ ਠੂਠਾ ਲੈ ਕੇ ਮੰਗਦੀ ਹੈ ਔਰੰਗਾਬਾਦ ਦੇ ਵਿੱਚ। ਅੱਜ ਵੀ ਉਹਦੀ ਜਿਹੜੀ ਬੰਸ ਆ ਗਈ ਉਹ ਹੈ, ਅੱਗੇ ਜਿਹੜੀ ਬੰਸ ਚੱਲ ਰਹੀ ਹੈ, ਅੱਜ ਉਹਦੀ ਬੰਸ ਦੇ ਲੋਕ ਠੂਠਾ ਲੈ ਕੇ ਮੰਗਦੇ ਆ, ਝੋਪੜੀਆਂ ਦੇ ਵਿੱਚ ਰਹਿੰਦੇ ਆ ਔਰੰਗਜ਼ੇਬ ਦੇ। ਪਰ ਇੱਧਰ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜਿਹੜੀ ਬੰਸ ਆ ਗਈ, ਸਿੱਖ ਧਰਮ ਜਿਹੜਾ ਉੱਚੀਆਂ ਬੁਲੰਦੀਆਂ ਤੇ ਹੈ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਖਾਲਸਾ ਰਾਜ ਹੈ। ਹੁਣ ਖਾਲਸੇ ਦਾ ਰਾਜ ਜਿਹੜਾ ਉਹ ਕਿਸ ਤਰ੍ਹਾਂ ਦਾ? ਐਦਾਂ ਰਾਜ ਨਹੀਂ ਹੁੰਦਾ ਵੀ ਦਿੱਲੀ ਦੇ ਤਖਤ ਦੇ ਉੱਪਰ ਬੈਠ ਜਾਵੋ ਤੇ ਲੋਕਾਂ ਦੇ ਉੱਪਰ ਰਾਜ ਕਰੋ। ਖਾਲਸੇ ਦਾ ਰਾਜ ਪਹਿਲਾਂ ਵੀ ਸੀ ਤੇ ਹੁਣ ਵੀ ਹੈ, ਪਰ ਗੱਲ ਤੇ ਇਹ ਆ ਵੀ ਅਸੀਂ ਸਿਆਸਤ ਦੇ ਵਿੱਚ, ਪੋਲੀਟਿਕਸ ਦੇ ਵਿੱਚ ਵੜੇ ਹੋਏ ਆ, ਅਸੀਂ ਉਸੇ ਨੂੰ ਰਾਜ ਸਮਝੀ ਜਾਂਦੇ ਹਾਂ ਜਿੱਥੇ ਮੋਦੀ ਬੈਠਾ ਹੈ। ਉਹ ਰਾਜ ਨਹੀਂ ਗੁਰੂ ਪਿਆਰੋ, ਖਾਲਸਾ ਰਾਜ ਆ ਜਿਹੜਾ ਉਹ ਅੱਜ ਵੀ ਕਾਇਮ ਹੈ। ਲੱਖਾਂ ਦੇ ਵਿੱਚ ਖਾਲਸਾ ਖੜਾ ਹੋਵੇ ਤਾਂ ਕੋਈ ਐਦਾਂ ਨਹੀਂ ਵੀ ਉਹਨੂੰ ਕੋਈ ਨਮਸਕਾਰ ਨਹੀਂ ਕਰੇਗਾ। ਖਾਲਸੇ ਨੂੰ ਕੋਈ ਐਦਾਂ ਨਹੀਂ ਵੀ ਕੋਈ ਝੁਕੇਗਾ ਨਹੀਂ। ਮੇਰਾ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਕਿਤੋਂ ਦੀ ਵੀ ਜਾ ਰਹੇ ਹੈ, ਕੋਈ ਐਸਾ ਪ੍ਰਾਣੀ ਨਹੀਂ ਹੈਗਾ ਜਿਹੜਾ ਵੀ ਸਿਰ ਝੁਕਾਵੇ ਤੋਂ ਬਿਨਾਂ ਖੜ ਜਾਵੇ ਜਾਂ ਲੰਘ ਜਾਵੇ। ਸਤਿਗੁਰਾਂ ਨੂੰ ਆਪਣੇ ਆਪ ਹੀ ਸੀਸ ਝੁਕ ਜਾਂਦਾ ਹੈ। ਗੁਰੂ ਦੇ ਸਿੰਘ ਨੂੰ ਆਪਣੇ ਆਪ ਹੀ ਸੀਸ ਝੁਕ ਜਾਂਦਾ ਹੈ। ਵਿਦੇਸ਼ਾਂ ਦੇ ਵਿੱਚ ਚਲੇ ਜਾਓ, ਵਿਦੇਸ਼ਾਂ ਦੇ ਵਿੱਚ ਜਿਹਦੇ ਕੜਾ ਵੀ ਪਾਇਆ ਹੋਇਆ ਨਾ ਗੁੱਟ ਦੇ ਵਿੱਚ, ਉਹਨੂੰ ਵੀ ਗੁਰੂ ਪਿਆਰੋ ਨਮਸਕਾਰਾਂ ਕੀਤੀਆਂ ਜਾਂਦੀਆਂ। ਖਾਲਸਾ ਰਾਜ ਅੱਜ ਵੀ ਹੈ। ਇਸ ਕਰਕੇ ਗੁਰੂ ਪਿਆਰੋ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਮਹਾਰਾਜ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਖਾਲਸਾ ਚੱਲੇ, ਭਾਣੇ ਦੇ ਵਿੱਚ ਖਾਲਸਾ ਚੱਲੇ ਤਾਂ ਉਹਦਾ ਕਾਇਮ ਸਦਾ ਹੀ ਰਾਜ ਹੈ, ਸਦਾ ਹੀ ਰਾਜ ਉਹਦਾ ਕਾਇਮ ਹੈ। ਕਦੇ ਖਾਲਸਾ ਰਾਜ ਨਾ ਮੁੱਕਿਆ ਤੇ ਨਾ ਹੀ ਕਦੇ ਮੁੱਕਣਾ ਗੁਰੂ ਪਿਆਰੋ, ਸਦਾ ਹੀ ਅਟਲ ਹੈ। ਜਿਵੇਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਜੁਗੋ ਜੁਗ ਅਟਲ ਹੈ, ਇਵੇਂ ਜਿਵੇਂ ਖਾਲਸਾ ਰਾਜ ਵੀ ਜੁਗੋ ਜੁਗ ਅਟਲ ਇਸੇ ਤਰ੍ਹਾਂ ਰਹੇਗਾ।
ਜਿੱਥੇ ਵਿਪਤਾ ਪੈਂਦੀ ਹੈ ਉੱਥੇ ਖਾਲਸਾ ਜਾ ਕੇ ਖੜਦਾ ਹੈ। ਕਿਤੇ ਵੀ ਜਾ ਕੇ, ਚਾਹੇ ਕੋਈ ਭੁਚਾਲ ਕਰਕੇ, ਚਾਹੇ ਕੋਈ ਕਰੋਨਾ ਕਰਕੇ, ਚਾਹੇ ਕੋਈ ਵੀ ਕਿਸੇ ਵੀ ਕੌਮ ਨੂੰ ਪ੍ਰੋਬਲਮ ਪਈ ਹੈ ਤਾਂ ਉੱਥੇ ਜਾ ਕੇ ਖਾਲਸਾ ਖੜਾ ਹੈ, ਹੋਰ ਕੋਈ ਕੌਮ ਖੜਦੀ ਨਹੀਂ। ਹੁਣ ਜਿਹਦਾ ਰਾਜ ਹੋਵੇਗਾ ਉਹੀ ਖੜੇਗਾ ਨਾ। ਹੁਣ ਜਿਹਦਾ ਰਾਜ ਹੀ ਕੋਈ ਨਹੀਂ ਤੇ ਉਹ ਕਿੱਥੋਂ ਖੜੇਗਾ ਜਾ ਕੇ? ਇਸ ਕਰਕੇ ਗੁਰੂ ਪਿਆਰਿਓ, ਜਿਹੜਾ ਰਾਜਾ ਹੁੰਦਾ ਗਾ, ਰਾਜਾ ਜਾ ਕੇ ਉੱਥੇ ਜਾ ਕੇ ਖੜਦਾ ਗਾ ਜਿੱਥੇ ਕਿਸੇ ਨੂੰ ਲੋੜ ਹੈ, ਲੋੜਵੰਦ ਦੇ ਕੋਲ। ਤੇ ਫਿਰ ਖਾਲਸਾ ਇਹਦਾ ਮਤਲਬ ਰਾਜਾ ਗਾ। ਖਾਲਸੇ ਦਾ ਜਿਹੜਾ ਗੁਰੂ ਹੈ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਸਾਹੇ ਸਹਨ ਸਾਹ ਗੁਰੂ ਗੋਬਿੰਦ ਸਿੰਘ। ਮੇਰਾ ਸਤਿਗੁਰੂ ਬਾਦਸ਼ਾਹ ਦਾ ਬਾਦਸ਼ਾਹ ਹੈ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ ਹੈ। ਤੇ ਫਿਰ ਗੁਰੂ ਦਾ ਸਿੰਘ ਹੈ ਜਿਹੜਾ, ਉਹ ਬਾਦਸ਼ਾਹ ਕਿਉਂ ਨਹੀਂ ਹੋਵੇਗਾ? ਜੇ ਗੁਰੂ ਬਾਦਸ਼ਾਹ ਗਾ ਤੇ ਮੇਰਾ ਸਤਿਗੁਰੂ ਸਾਨੂੰ ਬਾਦਸ਼ਾਹੀਆਂ ਬਖਸ਼ਿਸ਼ ਕਰਨ ਵਾਲਾ, ਜੇ ਗੁਰੂ ਦੇ ਭਾਣੇ ਦੇ ਵਿੱਚ ਚੱਲਦੇ ਆ। ਅੱਜ ਗੁਰੂ ਦੀ ਕਿਰਪਾ ਦੇ ਨਾਲ ਭਾਈ ਖਾਲਸਾ ਰਾਜ ਆ ਜਿਹੜਾ ਚੌਹਾਂ ਕੁੰਟਾਂ ਦੇ ਵਿੱਚ ਹੈ। ਜੇ ਸਮਝ ਗਏ, ਖਾਲਸੇ ਦਾ ਸਦਾ ਹੀ ਰਾਜ ਕਾਇਮ ਹੈਗਾ। ਸਤਿਗੁਰੂ ਦੀ ਕਿਰਪਾ ਵਰਤ ਰਹੀ ਹੈ, ਰਹਿਮਤ ਹੋ ਰਹੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਿੰਘਾਂ ਨੂੰ ਸਮਝਾਇਆ। ਕਹਿੰਦੇ ਜਿਵੇਂ ਕਬੀਰ ਸਾਹਿਬ ਜੀ ਨੂੰ ਭਾਈ ਚੇਤੇ ਕੀਤਾ ਜਾਂਦਾ ਹੈ, ਭਗਤ ਰਵਿਦਾਸ ਜੀ ਨੂੰ ਚੇਤੇ ਕੀਤਾ ਜਾਂਦਾ ਹੈ, ਭਗਤ ਧੰਨਾ ਜੀ ਨੂੰ ਚੇਤੇ ਕੀਤਾ ਜਾਂਦਾ, ਭਗਤ ਨਾਮਦੇਵ ਜੀ, ਕਿੰਨੇ ਭਗਤ ਹੋਏ ਆ, ਸਾਧੂ ਸੰਤ ਹੋਏ ਆ, ਉਹਨਾਂ ਨੂੰ ਚੇਤੇ ਇਸ ਕਰਕੇ ਕੀਤਾ ਜਾਂਦਾ, ਉਹਨਾਂ ਨੇ ਰੱਬ ਦੀ ਭਜਨ ਬੰਦਗੀ ਕੀਤੀ ਹੈ, ਪਰਮਾਤਮਾ ਦਾ ਨਾਮ ਜਪਿਆ, ਸਿਮਰਨ ਕੀਤਾ। ਸਿਮਰਨ ਕਰਾਂਗੇ, ਪ੍ਰਮਾਤਮਾ ਦੇ ਭਾਣੇ ਦੇ ਵਿੱਚ ਰਵਾਂਗੇ ਤਾਂ ਮੇਰੇ ਸਤਿਗੁਰੂ ਕਿਰਪਾ ਕਰਦੇ ਐ, ਰਹਿਮਤ ਕਰਦੇ ਐ। ਗੁਰੂ ਪਿਆਰਿਓ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ ਜਾਏਦਾ। ਸਾਨੂੰ ਵੀ ਤਾਰਨਾ ਕਰਦੇ ਤੇ ਸਾਡੀਆਂ ਕੁਲਾਂ ਨੂੰ ਵੀ ਤਾਰ ਦਿੰਦੇ ਆ, ਜਦੋਂ ਗੁਰੂ ਦੀ ਕਿਰਪਾ ਦੇ ਨਾਲ ਅਸੀਂ ਗੁਰੂ ਦੇ ਭਾਣੇ ਦੇ ਵਿੱਚ ਰਹਿੰਦੇ ਹਾਂ, ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਰੱਬ ਦੀ ਭਜਨ ਬੰਦਗੀ ਕਰਦੇ ਆ, ਸੇਵਾ ਸਿਮਰਨ ਕਰਦੇ ਆ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਆ, ਤੇ ਸਤਿਗੁਰੂ ਜੀ ਜ਼ਰੂਰ ਕਿਰਪਾ ਕਰਦੇ ਆ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਰਹਿ ਕੇ ਅਨੇਕਾਂ ਸਿੱਖ ਸੰਗਤਾਂ ਨੂੰ ਤਾਰਨਾ ਕੀਤਾ। ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਹੁਣ ਇਹ ਤੋਂ ਬਾਅਦ ਦੇ ਵਿੱਚ ਕੱਲ੍ਹ ਨੂੰ ਆਪਾਂ ਸਰਵਣ ਕਰਾਂਗੇ। ਸ੍ਰੀ ਦਮਦਮਾ ਸਾਹਿਬ ਦੀ ਧਰਤੀ ਨੂੰ ਛੱਡ ਕੇ ਹੁਣ ਅੱਗੇ ਅਗਲਾ ਜਿਹੜਾ ਪਾਵਨ ਇਤਿਹਾਸ ਆਪਾਂ ਕੱਲ੍ਹ ਤੋਂ ਆਪਾਂ ਸ਼ੁਰੂ ਕਰਾਂਗੇ। ਸਤਿਗੁਰੂ ਜੀ ਅੱਗੇ ਸਿੱਖ ਸੰਗਤਾਂ ਨੂੰ ਤਾਰਨਾ ਕਰਨਗੇ। ਇਸੇ ਤਰ੍ਹਾਂ ਇਤਿਹਾਸ ਆ ਜਿਹੜਾ ਇਹ ਆਪਣਾ ਚੱਲਦਾ ਰਹੇਗਾ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਆਪਾਂ ਜੁੜਦੇ ਰਹੀਏ। ਇਸੇ ਤਰ੍ਹਾਂ ਪਾਵਨ ਇਤਿਹਾਸ ਦੇ ਨਾਲ ਜੁੜ ਕੇ, ਸਤਿਗੁਰਾਂ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰਦੇ ਰਹੀਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਜੀ ਫਿਰ ਭਾਈ ਸਾਡਾ ਲੋਕ ਵੀ ਤੇ ਸਾਡਾ ਪਰਲੋਕ ਵੀ ਸਵਾਰਨਾ ਕਰਨਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਚਤੀ, ਮਨ ਵਜੀਆ ਬਾਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ, ਸਭ ਤਾਂ ਗਾਵ ਵਾਰੀ ਕੇਰਾ, ਮਨ ਜਿਨੀ ਵਸਾਇਆ, ਕਹਿ ਨਾਨਕ ਆਨੰਦ ਹੋਵੈ। ਸਤਿਗੁਰੂ ਮੈਂ ਪਾਇਆ, ਏ ਮਨ ਮੇਰਿਆ, ਤੂੰ ਦਾਰੂ ਵਰਣਾਲੀ, ਅਰਣਾ ਰੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸੁੰਦਰਾ ਸੁਆਮੀ, ਸੁਖ ਮਨ ਵਿਸਾਰੇ, ਕਹਿ ਨਾਨਕ ਮਨ ਮੇਰੇ। ਸਦਾ ਵਰਣਾਲੇ, ਸਾਚੀ ਸਾਹਿਬਾ, ਕਿਆ ਨਾਹੀ ਘਰ ਤੇਰਾ। ਘਰ ਤਾਂ ਤੇਰਾ ਜਿ ਦੇ ਸੋ ਪਾਵੇ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਕਾ ਮਨ ਵਸਿਆ। ਵਾਜੇ ਸ਼ਬਦ ਘਨੇਰੇ, ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੁ, ਸਾਚ ਨਾਮ ਆਧਾਰ ਮੇਰਾ। ਜਿਨ ਭੁਖਾ ਸਭ ਗਵਾਈਆ, ਕਰ ਸਾਂਤ ਸੁਖ ਮਨ ਵਸਿਆ, ਇੱਛਾ ਸਭ ਪੈ ਜਾਈਆ। ਸਭ ਕੁਰਬਾਨ ਕੀਤਾ ਗੁਰ ਭੇਟੋ, ਜਿਤ ਹੈ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਚ ਸ਼ਬਦ ਕਰ ਸੁਭਾਗੈ, ਕਰ ਸੁਭਾਗੈ ਸਦ ਵਾਜੀ, ਕਲਾ ਕਰਤਾ।